ਹਾਂਜੀ, ਜੋ ਅੱਜ ਤੁਸੀਂ ਇਹ ਪਰੌਂਠੀ ਦੇਖ ਰਹੇ ਹੋ, ਇਹ ਸਿੰਪਲ ਪਰੌਂਠੀ ਨਹੀਂ, ਬਲਕਿ ਇਹ ਮੱਕੀ ਦੀ ਰੋਟੀ ਹੈ ਔਰ ਮੈਂ ਇਹਦੇ ਵਿੱਚ ਪਾਇਆ ਜਿਹੜਾ ਮੂਲੀ ਦੇ ਪੱਤੇ ਹੁੰਦੇ ਨੇ, ਬਰੀਕ ਬਰੀਕ ਕੱਟ ਕੇ ਤੇ ਇਹਦੇ ਵਿੱਚ ਪਾਈਆਂ ਨੇ। ਔਰ ਇੰਨੀ ਕਿ ਟੇਸਟੀ ਬਣਦੀ ਹੈ ਨਾ ਪਰੌਂਠੀ, ਇੰਨੀ ਸੌਫਟ ਬਣਦੀ ਹੈ, ਦੇਖੋ ਕਿੰਨੀ ਵਧੀਆ ਬਣੀ ਹੋਈ ਹੈ। ਔਰ ਜਦੋਂ ਵੀ ਤੁਸੀਂ ਮੂਲੀਆਂ ਲੈਂਦੇ ਹੋ, ਤੁਸੀਂ ਪੱਤੇ ਸੁੱਟ ਦਿੰਦੇ ਹੋ, ਪੱਤੇ ਨਾ ਸੁੱਟਿਆ ਕਰੋ। ਇਹ ਇੰਨੇ ਹੈਲਦੀ ਹੁੰਦੇ ਨੇ ਨਾ ਪੱਤੇ, ਔਰ ਇਹਦੀ ਜਿਹੜੀ ਰੋਟੀ ਬਣਦੀ ਉਹ ਇੰਨੀ ਸੌਫਟ ਬਣਦੀ ਔਰ ਇੰਨੀ ਟੇਸਟੀ ਬਣਦੀ ਹੈ, ਦੇਖੋ ਬਹੁਤ ਹੀ ਮਜ਼ੇ ਵਾਲੀ ਔਰ ਕਰਾਰੀ ਬਣਦੀ ਹੈ। ਇੱਕ ਵਾਰੀ ਤੁਸੀਂ ਇਹ ਜੇ ਬਣਾ ਕੇ ਪਰਿਵਾਰ ਨੂੰ ਖਿਲਾਓਗੇ ਨਾ, ਤੇ ਹਰ ਰੋਜ਼ ਤੁਹਾਡੇ ਕੋਲ ਇਸ ਤਰ੍ਹਾਂ ਹੀ ਮੰਗਣਗੇ, ਕਿਉਂਕਿ ਅੱਜ ਕੱਲ੍ਹ ਸਰਦੀ ਦੇ ਵਿੱਚ ਮੂਲੀਆਂ ਵਾਧੂ ਆਈਆਂ ਹੋਈਆਂ ਨੇ ਔਰ ਜਿਹੜੇ ਪੱਤੇ ਨੇ ਉਹ ਤੇ ਬੜੇ ਗੁਣਕਾਰੀ ਨੇ। ਅਗਰ ਤੁਸੀਂ ਉਹ ਪੱਤਿਆਂ ਨੂੰ ਬਰੀਕ ਬਰੀਕ ਕੱਟ ਕੇ ਟਿਫਿਨ 'ਚ ਪਾ ਕੇ ਰੱਖ ਦਿਓ, ਕਿਸੇ ਅੱਛੇ ਕੰਟੇਨਰ 'ਚ ਰੱਖ ਦਿਓ, ਟੱਪਰਵੇਅਰ 'ਚ ਰੱਖ ਦਿਓ, ਤੇ ਤੁਸੀਂ ਪੰਦਰਾਂ ਦਿਨ ਤੱਕ ਉਹਨੂੰ ਯੂਜ਼ ਕਰ ਸਕਦੇ ਹੋ। ਸਾਨੂੰ ਇਹ ਹੁੰਦਾ ਨਾ ਕਿ ਪੱਤੇ ਖਰਾਬ ਹੋ ਗਏ ਨਾ, ਅਸੀਂ ਸੁੱਟ ਦਈਏ, ਬਟ ਨਹੀਂ, ਉਹਨੂੰ ਤੁਸੀਂ ਕਿਸੇ ਡੱਬੇ ਵਿੱਚ ਸੁੱਕੇ ਸੁੱਕੇ ਉਸ ਤਰ੍ਹਾਂ ਹੀ ਰੱਖ ਦਿਓ, ਗਿੱਲੇ ਨਾ ਹੱਥ ਲਗਾਓ, ਨਾ ਹੀ ਉਹਨੂੰ ਧੋਣਾ। ਜਦੋਂ ਤੁਸੀਂ ਯੂਜ਼ ਕਰਨੇ ਨੇ ਪੱਤੇ, ਉਦੋਂ ਹੀ ਧੋਣੇ ਨੇ ਔਰ ਕਟਿੰਗ ਕਰਕੇ ਕਿਸੇ ਕੰਟੇਨਰ ਵਿੱਚ ਰੱਖ ਸਕਦੇ ਹੋ ਔਰ ਪੰਦਰਾਂ ਤੋਂ ਵੀਹ ਦਿਨ ਤੱਕ ਤੁਸੀਂ ਯੂਜ਼ ਕਰ ਸਕਦੇ ਹੋ, ਕਿਉਂਕਿ ਸਰਦੀ ਦੇ ਵਿੱਚ ਮੱਕੀ ਦੀ ਰੋਟੀ ਆਮ ਬਣਦੀ ਹੈ ਔਰ ਬਹੁਤ ਹੀ ਟੇਸਟੀ ਤੇ ਹੈਲਦੀ ਬਣਦੀ ਹੈ ਔਰ ਇੰਨੀ ਸੌਫਟ ਬਣਦੀ ਹੈ ਨਾ। ਔਰ ਮੈਂ ਜਿਸ ਤਰ੍ਹਾਂ ਬਣਾ ਰਹੀ ਹਾਂ, ਸੇਮ ਉਸੇ ਤਰ੍ਹਾਂ ਹੀ ਬਣਾਉਣਾ। ਇੱਕ ਵਾਰੀ ਮੇਰੀ ਰੈਸਪੀ ਨੂੰ ਟਰਾਈ ਕਰਕੇ ਜ਼ਰੂਰ ਦੇਖਣਾ, ਠੀਕ ਹੈ ਜੀ। ਹੁਣ ਮੈਂ ਸ਼ੁਰੂ ਕਰਨ ਲੱਗੀ ਹਾਂ ਬਣਾਉਣੀ ਔਰ ਤੁਸੀਂ ਦੇਖੋ ਸ਼ੁਰੂ ਤੋਂ ਐਂਡ ਤੱਕ ਕਿਸ ਤਰ੍ਹਾਂ ਮੈਂ ਬਣਾਈ ਹੈ। ਬਹੁਤ ਸੌਫਟ ਤੇ ਔਰ ਬਹੁਤ ਮਜ਼ੇ ਵਾਲੀ ਬਣੇਗੀ ਪਰੌਂਠੀ। ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹ ਅੱਜ ਮੈਂ ਮੱਕੀ ਦਾ ਆਟਾ ਜਿਹੜਾ ਹੈ ਨਾ, ਮੂਲੀਆਂ ਤੇ ਪੱਤਿਆਂ ਦੇ ਨਾਲ ਬਣਾ ਰਹੀ ਹਾਂ ਪਰੌਂਠੀ। ਜਦੋਂ ਵੀ ਕਦੀ ਮੂਲੀਆਂ ਘਰ ਵਿੱਚ ਆਉਂਦੀਆਂ ਨੇ ਨਾ, ਤੇ ਉਹਨਾਂ ਦੇ ਪੱਤੇ ਕੂਲੇ ਕੂਲੇ ਜਿਹੜੇ ਹੁੰਦੇ ਨੇ, ਉਹ ਉਤਾਰ ਕੇ ਰੱਖ ਲਿਆ ਕਰੋ, ਕਿਉਂਕਿ ਜਦੋਂ ਅਸੀਂ ਇਹਨੂੰ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾਉਂਦੇ ਹਾਂ ਨਾ ਮੱਕੀ ਦੀ ਰੋਟੀ ਵਿੱਚ, ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ। ਨਾਸ਼ਤਾ ਕਰੋ, ਚਾਹੇ ਦੁਪਹਿਰੀ ਖਾਓ, ਚਾਹੇ ਰਾਤੀ ਖਾਓ, ਬਹੁਤ ਹੀ ਟੇਸਟੀ ਬਣਦੇ ਨੇ। ਕਦੀ ਵੀ ਘਰ ਵਿੱਚ ਮੂਲੀਆਂ ਆਈਆਂ, ਪੱਤੇ ਨਹੀਂ ਸੁੱਟਣੇ। ਪੱਤਿਆਂ ਨੂੰ ਬਰੀਕ ਬਰੀਕ ਕੱਟ ਕੇ, ਅਗਰ ਤੁਹਾਨੂੰ ਲੱਗਦਾ ਕਿ ਖਰਾਬ ਹੋ ਜਾਣਗੇ, ਤੇ ਉਹਨੂੰ ਬਰੀਕ ਬਰੀਕ ਕੱਟ ਕੇ ਸੁਕਾ ਕੇ ਅੱਛੀ ਤਰ੍ਹਾਂ, ਮਤਲਬ ਕਿ ਪੱਖੇ ਦੇ ਥੱਲੇ ਉਹਦਾ ਮੋਇਸਚਰਾਈਜ਼ ਨਿਕਾਲ ਕੇ ਉਹਨੂੰ ਕਿਸੇ ਡੱਬੇ ਵਿੱਚ ਬੰਦ ਕਰ ਦਿਓ। ਅਗਰ ਤੇ ਟੱਪਰਵੇਅਰ ਦਾ ਤੁਹਾਡੇ ਕੋਲ ਡੱਬਾ ਹੈਗਾ, ਠੀਕ ਹੈ, ਨਹੀਂ ਹੈ ਤਾਂ ਉਹਨੂੰ ਕਿਸੇ ਅੱਛੇ ਟਾਈਟ ਕੰਟੇਨਰ ਵਿੱਚ ਪਾ ਕੇ ਰੱਖ ਦਿਓ। ਜਦੋਂ ਵੀ ਤੁਹਾਡਾ ਮਨ ਕਰੇ ਕਿ ਅਸੀਂ ਪਰੌਂਠੀ ਬਣਾਉਣੀ ਹੈ, ਪਰ ਮੱਕੀ ਦੇ ਆਟੇ ਵਿੱਚ ਤਾਂ ਇੰਨਾ ਮਜ਼ਾ ਆਉਂਦਾ ਖਾ ਕੇ ਇਹਨੂੰ। ਤੇ ਇਹਦੇ ਵਿੱਚ ਥੋੜ੍ਹੀ ਜਿਹੀ ਨਮਕ ਪਾ ਲਓ, ਥੋੜ੍ਹਾ ਜਿਹਾ ਜਵੈਣ ਪਾ ਲਓ। ਮੂਲੀ ਤੁਹਾਨੂੰ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਪੈਣੀ, ਪੱਤਿਆਂ ਦਾ ਹੀ ਇੰਨਾ ਟੇਸਟ ਆ ਜਾਂਦਾ। ਔਰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਮੈਂ ਤੁਹਾਨੂੰ ਮੱਕੀ ਦੀ ਮੂਲੀ ਵਾਲੇ ਪੱਤਿਆਂ ਦੀ ਪਰੌਂਠੀ ਹੁਣੇ ਬਣਾ ਕੇ ਦਿਖਾਉਂਦੀ ਹਾਂ। ਮੈਂ ਮੱਕੀ ਦਾ ਆਟਾ ਲੈ ਲਿਆ, ਵਿੱਚ ਪਾਤੇ ਪੱਤੇ, ਕਾਫੀ ਸਾਰੇ ਮੈਂ ਪੱਤੇ ਧੋ ਕੇ ਅੱਛੀ ਤਰ੍ਹਾਂ ਪਾ ਦਿੱਤੇ ਨੇ, ਨਾਲ ਜਵੈਣ ਪਾ ਦਿੱਤੀ ਹੈ। ਜਵੈਣ ਜ਼ਰੂਰ ਪਾਣਾ, ਮੱਕੀ ਦਾ ਆਟਾ ਡਾਈਜੈਸਟ ਹੋ ਜਾਂਦਾ ਅੱਛੀ ਤਰ੍ਹਾਂ।
ਕਿਉਂਕਿ ਮੱਕੀ ਦੇ ਆਟੇ ਦੇ ਨਾਲ ਜਵੈਣ ਦਾ ਵੈਸੇ ਵੀ ਟੇਸਟ ਬਹੁਤ ਵਧੀਆ ਆਉਂਦਾ। ਔਰ ਨਮਕ ਪਾ ਦਿਓ, ਥੋੜੀ ਜਿਹੀ ਕਾਲੀ ਮਿਰਚ ਪਾ ਦਿਓ ਤੇ ਮੈਂ ਸੁੱਕਾ ਧਨੀਆ ਵੀ ਥੋੜਾ ਜਿਹਾ ਪਾਇਆ। ਬਹੁਤ ਹੀ ਟੇਸਟੀ ਪਰੌਂਠੇ ਬਣਦੇ ਨੇ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਹੁਣ ਮੈਂ ਤੁਹਾਨੂੰ ਪਰੌਂਠਾ ਬਣਾ ਕੇ ਵੀ ਦਿਖਾਨੀ ਆ ਕਿ ਕਿਸ ਤਰ੍ਹਾਂ ਦਾ ਬਣਿਆ ਪਰੌਂਠਾ। ਬਹੁਤ ਹੀ ਵਧੀਆ ਬਣਦਾ, ਬਹੁਤ ਟੇਸਟੀ ਬਣਦਾ। ਮੈਂ ਵੈਸੇ ਵੀਡੀਓ ਬਹੁਤ ਘੱਟ ਪਾ ਰਹੀ ਹਾਂ ਕਿਉਂਕਿ ਮੈਨੂੰ ਲੱਗਦਾ ਕਿ ਲੋਕਾਂ ਨੂੰ ਜ਼ਿਆਦਾ ਫਰਾਈਡ, ਚਟਪਟੀਆਂ ਚੀਜ਼ਾਂ, ਮਸਾਲੇਦਾਰ ਚੀਜ਼ਾਂ ਲੋਕਾਂ ਨੂੰ ਬਹੁਤ ਅੱਜ ਕੱਲ੍ਹ ਬੱਚਿਆਂ ਨੂੰ ਪਸੰਦ ਆਉਂਦੀਆਂ ਨੇ, ਉਹੀ ਲਾਈਕ ਤੇ ਕਮੈਂਟ ਕਰਦੇ ਨੇ ਉਸ ਤੇ। ਮੈਂ ਕਈ ਵਾਰੀ ਵੀਡੀਓ ਦੇਖਣੀ, ਇੰਨੇ ਇੰਨੇ ਕਮੈਂਟ ਆਏ ਹੁੰਦੇ ਨੇ, ਪਰ ਮੈਂ ਜਿਹੜੀ ਸਿੰਪਲ ਰੈਸਪੀ ਪਾਉਂਦੀ ਹਾਂ ਉਹਦੇ ਤੇ ਬਿਲਕੁਲ ਕਮੈਂਟ ਨਹੀਂ ਹੁੰਦੇ, ਬਸ ਦੇਖਿਆ ਤੇ ਚਲੋ ਜੀ ਛੱਡਤਾ। ਪਰ ਜੋ ਹੈਲਦੀ ਖਾਣਾ ਖਾਣ ਦੇ ਵਿੱਚ ਤੁਹਾਡੀ ਸਿਹਤ ਅੱਛੀ ਰਹੇਗੀ, ਬੱਚਿਆਂ ਦੀ ਸਿਹਤ ਅੱਛੀ ਰਹੇਗੀ। ਠੀਕ ਹੈ, ਚਟਪਟੀਆਂ ਚੀਜ਼ਾਂ ਵੀ ਖਾਣੀਆਂ ਚਾਹੀਦੀਆਂ ਨੇ, ਪਰ ਤੁਸੀਂ ਜੋ ਜ਼ਿਆਦਾ ਫਰਾਈਡ ਔਰ ਚਟਪਟੀਆਂ ਚੀਜ਼ਾਂ ਹੁੰਦੀਆਂ ਨੇ ਉਹਨੂੰ ਹੀ ਲਾਈਕ ਤੇ ਕਮੈਂਟ ਕਰਦੇ ਹੋ। ਬਾਕੀਆਂ ਜਿਹੜੇ ਸਿੰਪਲ ਖਾਣੇ ਹੁੰਦੇ ਨੇ ਉਹਨਾਂ ਨੂੰ ਵੀ ਪਸੰਦ ਕਰੋ, ਮੈਂ ਨਹੀਂ ਕਹਿੰਦੀ ਕਿ ਨਾ ਕਰੋ, ਪਰ ਜਿਹੜੇ ਅਸੀਂ ਸਿੰਪਲ ਖਾਣਾ ਬਣਾਉਂਦੇ ਆ, ਹੈਲਦੀ ਬਣਾਉਂਦੇ ਆ, ਉਹਨਾਂ ਨੂੰ ਵੀ ਅੱਛੀ ਤਰ੍ਹਾਂ ਲਾਈਕ ਔਰ ਪਸੰਦ ਕਰਿਆ ਕਰੋ, ਕਮੈਂਟ ਦਿਆ ਕਰੋ। ਬਟ ਮੈਂ ਦੇਖਦੀ ਹਾਂ ਕਿ ਬਹੁਤ ਹੀ ਘੱਟ ਲੋਕ ਪਸੰਦ ਕਰਦੇ ਨੇ, ਕਰਦੇ ਨੇ ਪਰ ਇੰਨੇ ਨਹੀਂ ਕਰਦੇ ਲੋਕ ਪਸੰਦ, ਕਿਉਂਕਿ ਸਿੰਪਲ ਖਾਣਾ, ਸਾਦਾ ਖਾਣਾ, ਹੈਲਦੀ ਖਾਣਾ ਜਿੰਨੀ ਜਲਦੀ ਹਜ਼ਮ ਹੁੰਦਾ ਔਰ ਸਰੀਰ ਨੂੰ ਤੰਦਰੁਸਤ ਰੱਖਦਾ, ਬੱਚਿਆਂ ਨੂੰ ਹੈਲਦੀ ਰੱਖਦਾ ਤੇ ਬੱਚਿਆਂ ਨੂੰ ਡਾਕਟਰਾਂ ਕੋਲ ਜਾਂ ਸਾਨੂੰ ਡਾਕਟਰਾਂ ਕੋਲ ਫਿਰ ਜਾਣਾ ਨਹੀਂ ਪੈਂਦਾ ਜਦੋਂ ਅਸੀਂ ਸਿੰਪਲ ਤੇ ਹੈਲਦੀ ਖਾਣਾ ਖਾਂਦੇ ਹਾਂ। ਠੀਕ ਹੈ ਜੀ, ਇਸ ਵਾਸਤੇ ਜਰਾ ਧਿਆਨ ਰੱਖਿਆ ਕਰੋ ਸਾਰੇ ਪਾਸੇ। ਤੇ ਅੱਜ ਮੈਂ ਤੁਹਾਨੂੰ ਮੱਕੀ ਦੀ ਰੋਟੀ ਮੈਂ ਇਸ ਵਾਸਤੇ ਦਿਖਾ ਰਹੀ ਹਾਂ, ਕਾਫੀ ਦਿਨਾਂ ਬਾਅਦ ਮੈਂ ਵੀਡੀਓ ਬਣਾ ਰਹੀ ਹਾਂ। ਮੇਰਾ ਮੂਡ ਅਪਸੈਟ ਸੀ ਕਿ ਮੈਂ ਨਾ ਹੀ ਵੀਡੀਓ ਬਣਾਵਾਂ, ਪਰ ਅੱਜ ਮੇਰਾ ਦਿਲ ਕੀਤਾ ਕਿ ਜਿਹੜੇ ਮੱਕੀ ਦੇ ਇਹ ਮੈਂ ਪੱਤੇ ਸੰਭਾਲ ਕੇ ਰੱਖੇ ਹੋਏ ਸੀ ਇਹਦੇ ਮੂਲੀ ਦੇ, ਤੇ ਮੈਂ ਜ਼ਰੂਰ ਅੱਜ ਤੁਹਾਡੇ ਨਾਲ ਰੈਸਪੀ ਸਾਂਝੀ ਕਰਦੀ ਹਾਂ, ਕਿਉਂਕਿ ਮੂਲੀਆਂ ਅੱਜ ਕੱਲ੍ਹ ਆਈਆਂ ਹੋਈਆਂ ਨੇ, ਕੂਲੇ ਕੂਲੇ ਪੱਤੇ ਆ ਰਹੇ ਨੇ, ਬਹੁਤ ਹੀ ਵਧੀਆ ਔਰ ਬੜਾ ਮਨ ਕਰਦਾ ਕਿ ਡੇਲੀ ਇਸ ਤਰ੍ਹਾਂ ਦਾ ਪਰੌਂਠਾ ਮਿਲ ਜੇ, ਕਿਉਂਕਿ ਮੱਕੀ ਦਾ ਜਿਹੜਾ ਆਟਾ ਹਜ਼ਮ ਵੀ ਛੇਤੀ ਹੋ ਜਾਂਦਾ ਕਣਕ ਨਾਲੋਂ। ਤੁਸੀਂ ਕਦੀ ਅਜ਼ਮਾ ਕੇ ਦੇਖਣਾ ਕਿ ਕਿੰਨੀ ਜਲਦੀ ਹਾਜ਼ਮਾ ਕਰਦਾ, ਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਠੀਕ ਹੈ ਜੀ, ਮੈਂ ਹੁਣ ਤੁਹਾਨੂੰ ਪਰੌਂਠੇ ਬਣਾ ਕੇ ਦਿਖਾਨੀ ਹਾਂ ਇਹਦੀ। ਓਕੇ ਜੀ। ਮੱਕੀ ਦਾ ਆਟਾ ਗੁੰਨਣ ਵਕਤ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ, ਜਿਹੜੇ ਪੈਨ 'ਚ ਜਾਂ ਜਿਹੜੀ ਕੜਾਹੀ 'ਚ ਤੁਸੀਂ ਆਟੇ ਨੂੰ ਗੁੰਨਣਾ, ਉਹਦੇ 'ਚ ਪਾਣੀ ਉਸ ਮੁਤਾਬਿਕ ਹੀ ਪਾ ਲਓ ਜਿੰਨਾ ਤੁਹਾਨੂੰ ਆਟਾ ਤੁਸੀਂ ਇਹਨੂੰ ਕਰਨਾ। ਠੀਕ ਹੈ ਜੀ, ਜਿੰਨਾ ਤੁਹਾਨੂੰ ਚਾਹੀਦਾ ਆਟਾ, ਉਹਦੇ 'ਚ ਪਾਣੀ ਪਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਬੋਇਲ ਕਰਨਾ ਪਾਣੀ ਨੂੰ। ਜਦੋਂ ਪਾਣੀ ਬੋਇਲ ਹੋ ਜਾਏ ਤੇ ਗੈਸ ਇੱਕਦਮ ਬੰਦ ਕਰ ਦੇਣੀ ਹੈ, ਉਹਦੇ ਵਿੱਚ ਤੁਸੀਂ ਆਟਾ ਸੁੱਟ ਦੇਣਾ। ਉਸ ਤੋਂ ਬਾਅਦ ਤੁਸੀਂ ਜੋ ਮਟੀਰੀਅਲ ਪਾਣਾ ਨਾਲ ਨਾਲ ਪਾਈ ਜਾਓ। ਥੋੜਾ ਜਿਹਾ ਕੋਸਾ ਹੋ ਜਾਏ ਫਿਰ ਉਸਨੂੰ ਅੱਛੀ ਤਰ੍ਹਾਂ ਮੁੱਕੀ ਮਾਰ ਲਓ। ਔਰ ਇਹ ਵਾਲੇ ਪਰੌਂਠੇ ਦਾ ਇਹ ਫਾਇਦਾ ਹੁੰਦਾ ਹੈ ਕਿ ਤੁਹਾਨੂੰ ਹੱਥਾਂ ਦੇ ਨਾਲ ਔਖੇ ਨਹੀਂ ਹੋਣਾ ਪੈਂਦਾ, ਬਿਲਕੁਲ ਵੇਲੀ ਜਾਏਗੀ। ਤੁਸੀਂ ਜਿਵੇਂ ਕਣਕ ਦੀ ਰੋਟੀ ਵੇਲਣੀ ਹੈ ਉਸ ਤਰ੍ਹਾਂ ਹੀ ਵੇਲੀ ਜਾਏਗੀ ਤੇ ਬਿਲਕੁਲ ਵੀ ਟੁੱਟੇਗੀ ਨਹੀਂ। ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਵੇਲਣੇ ਦੇ ਨਾਲ ਹੀ, ਬਿਲਕੁਲ ਸਿੰਪਲ, ਜਿਵੇਂ ਤੁਸੀਂ ਫੁਲਕਾ ਕਣਕ ਦਾ ਬਣਾਉਂਦੇ ਹੋ ਉਸ ਤਰ੍ਹਾਂ ਹੀ ਬਣੇਗਾ, ਬਿਲਕੁਲ ਉਸ ਤਰ੍ਹਾਂ ਹੀ।
ਬਟ ਇਹ ਵੇ ਕਿ ਤੁਸੀਂ ਬੋਇਲ ਪਾਣੀ ਕਰਕੇ ਅੱਛੀ ਤਰ੍ਹਾਂ ਗਰਮ ਪਾਣੀ ਦੇ ਵਿੱਚ ਆਟੇ ਨੂੰ ਪਾਣਾ ਔਰ ਜਦੋਂ ਥੋੜਾ ਜਿਹਾ ਕੋਸਾ ਹੋ ਜੇ, ਤੁਹਾਡਾ ਹੱਥ ਉੱਥੇ ਲੱਗਣ ਲੱਗ ਜਾਵੇ ਉਹਦੇ ਵਿੱਚ, ਤੇ ਤੁਸੀਂ ਉਹਨੂੰ ਅੱਛੀ ਤਰ੍ਹਾਂ ਜਿਵੇਂ ਅਸੀਂ ਮਸਲਦੇ ਆ ਨਾ ਆਟੇ ਨੂੰ ਇਸ ਤਰ੍ਹਾਂ ਇਸ ਤਰ੍ਹਾਂ, ਉਸ ਤਰ੍ਹਾਂ ਹੀ ਤੁਸੀਂ ਮਸਲ ਲੈਣਾ, ਠੀਕ ਹੈ ਜੀ। ਤੇ ਬਹੁਤ ਹੀ ਵਧੀਆ ਪਰੌਂਠੀਆਂ ਦੀਆਂ ਬਣਦੀਆਂ ਨੇ, ਸੌਫਟ ਵੀ ਬਹੁਤ ਹੁੰਦੀਆਂ ਨੇ ਔਰ ਇੰਨਾ ਕੁ ਆਟਾ ਸੌਫਟ ਬਣ ਜਾਂਦਾ ਨਾ, ਬਿਲਕੁਲ ਜਿਵੇਂ ਤੁਸੀਂ ਪੇੜਾ ਕਣਕ ਦਾ ਬਣਾਉਂਦੇ ਹੋ, ਸੇਮ ਉਸ ਤਰ੍ਹਾਂ ਹੀ ਬਣ ਜਾਣਾ, ਕੋਈ ਦਿੱਕਤ ਨਹੀਂ ਆਉਂਦੀ ਪਰੌਂਠੇ ਬਣਾਉਣ ਲੱਗਿਆ, ਬਹੁਤ ਸੌਫਟ ਆਟਾ ਬਣ ਜਾਂਦਾ, ਠੀਕ ਹੈ ਜੀ। ਇੱਕ ਵਾਰੀ ਗਰਮ ਪਾਣੀ 'ਚ ਜ਼ਰੂਰ ਟਰਾਈ ਕਰਕੇ ਦੇਖਣਾ, ਕਿਉਂਕਿ ਠੰਡੇ ਪਾਣੀ 'ਚ ਜਿਹੜਾ ਹੁੰਦਾ ਉਹ ਰੋਟੀ ਜਲਦੀ ਟੁੱਟ ਜਾਂਦੀ ਹੈ ਔਰ ਗਰਮ ਪਾਣੀ ਦੇ ਵਿੱਚ ਨਹੀਂ ਟੁੱਟਦੀ। ਤੇ ਮੈਂ ਤੁਹਾਨੂੰ ਪਰੌਂਠੇ ਬਣਾ ਕੇ ਦਿਖਾਉਂਦੀ ਹਾਂ ਕਿਸ ਤਰ੍ਹਾਂ ਇੰਨੀ ਵਧੀਆ ਬਣੇਗੀ ਵੇਲਣੇ ਦੇ ਨਾਲ। ਮੈਂ ਵੇਲ ਕੇ ਤੁਹਾਨੂੰ ਦਿਖਾਵਾਂਗੀ। ਤੇ ਥੋੜਾ ਜਿਹਾ ਬਸ ਧੂੜਾ ਲਗਾਉਣਾ ਹੁੰਦਾ ਤੇ ਪੇੜਾ ਬਣਾ ਕੇ ਜਿਵੇਂ ਤੁਸੀਂ ਕਣਕ ਦਾ ਵੇਲਣਾ, ਸੇਮ ਉਸ ਤਰ੍ਹਾਂ ਹੀ ਵੇਲਣਾ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਪੇੜਾ ਲਿਆ, ਸਭ ਤੋਂ ਪਹਿਲੇ ਪੇੜਾ ਲੈਣਾ ਤੇ ਇਹਨੂੰ ਅੱਛੀ ਤਰ੍ਹਾਂ ਹਲਕਾ ਹਲਕਾ ਹੱਥਾਂ ਦੇ ਵਿੱਚ ਇਸ ਤਰ੍ਹਾਂ ਜਿਵੇਂ ਮਸਾਜ ਕਰੀਦੀ ਉਸ ਤਰ੍ਹਾਂ ਕਰਨਾ ਵੇ ਇਹਨੂੰ, ਤੇ ਫਿਰ ਇਹਨੂੰ ਇਸ ਤਰ੍ਹਾਂ ਪ੍ਰੈਸ ਕਰਨਾ ਅੱਛੀ ਤਰ੍ਹਾਂ, ਤਾਂ ਕਿ ਜਿਹੜੀ ਸਾਡਾ ਰੋਟੀ ਟੁੱਟੇ ਨਾ, ਕਿਉਂਕਿ ਕਈਆਂ ਨੂੰ ਹੱਥ ਤੇ ਨਹੀਂ ਬਣਾਉਣੀ ਆਉਂਦੀ। ਜਿਹੜੀਆਂ ਪੁਰਾਣੀ ਲੇਡੀਜ਼ ਸੀਗੀਆਂ ਉਹ ਤਾਂ ਬਹੁਤ ਵਧੀਆ ਹੱਥ ਤੇ ਬਣਾ ਲੈਂਦੀਆਂ ਸੀ, ਪਰ ਹੁਣ ਅੱਜ ਕੱਲ੍ਹ ਲੜਕੀਆਂ ਨੂੰ ਨਹੀਂ ਆਉਂਦੀ ਕਿਸੇ ਨੂੰ ਵੀ, ਘੱਟ ਹੀ ਵੱਧ ਹੀ ਬਣਾਉਂਦੀਆਂ ਨੇ ਬੇਟੀਆਂ। ਤੇ ਤੁਸੀਂ ਇਹਨੂੰ ਹਲਕੇ ਹਲਕਾ ਇਹਨੂੰ ਪ੍ਰੈਸ ਕਰ ਲੈਣਾ। ਤੇ ਅਗਰ ਤੇ ਤੁਸੀਂ ਤਵੇ ਦੇ ਉੱਤੇ, ਸੌਰੀ, ਚੱਕਲੇ ਦੇ ਉੱਤੇ ਤੁਸੀਂ ਬਣਾਣੀ ਹੈ ਤੇ ਇਸ ਤਰ੍ਹਾਂ ਪ੍ਰੈਸ ਕਰਕੇ ਵੀ ਬਣਾ ਸਕਦੇ ਹੋ। ਪਹਿਲੇ ਹਲਕਾ ਹਲਕਾ ਉਹਨੂੰ ਪ੍ਰੈਸ ਕਰ ਲਓ, ਬਿਲਕੁਲ ਵੀ ਰੋਟੀ ਨਹੀਂ ਟੁੱਟੇਗੀ। ਥੋੜੇ ਬਹੁਤੇ ਕੱਟ ਪਏਗਾ ਵੀ ਤੇ ਤੁਸੀਂ ਉਹਨੂੰ ਇਸ ਤਰ੍ਹਾਂ ਪ੍ਰੈਸ ਕਰ ਲੈਣਾ, ਨਾਲ ਜੋੜ ਦੇਣਾ, ਠੀਕ ਹੈ ਜੀ। ਬਹੁਤ ਹੀ ਵਧੀਆ ਪਰੌਂਠੀ ਬਣ ਜਾਂਦੀ ਹੈ। ਔਰ ਉਸ ਤੋਂ ਬਾਅਦ ਤੁਸੀਂ ਵੇਲਣੇ ਦੇ ਨਾਲ ਹਲਕਾ ਹਲਕਾ ਇਹਨੂੰ ਪ੍ਰੈਸ ਕਰਕੇ ਤੇ ਚਪਾਤੀ ਅੱਛੀ ਤਰ੍ਹਾਂ ਬਣਾ ਲੈਣੀ ਹੈ। ਬਿਲਕੁਲ ਵੀ ਟੁੱਟੇਗਾ ਨਹੀਂ, ਬਹੁਤ ਵਧੀਆ ਬਣੇਗੀ ਪਰੌਂਠੀ ਤੁਹਾਡੀ। ਮੈਂ ਉਹਨਾਂ ਨੂੰ ਬਹੁਤ ਥੈਂਕਫੁਲ ਹਾਂ ਜਿਨ੍ਹਾਂ ਨੇ ਮੈਨੂੰ ਦੁਬਾਰਾ ਉਤਸ਼ਾਹ ਦਿੱਤਾ ਔਰ ਕਮੈਂਟ ਕਰਕੇ ਕਿਹਾ ਕਿ ਆਂਟੀ ਜ਼ਰੂਰ ਬਣਾਓ ਤੁਸੀਂ ਵੀਡੀਓ, ਤੇ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਬਹੁਤ ਜ਼ਿਆਦਾ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ। ਠੀਕ ਹੈ ਜੀ। ਇਹ ਦੇਖੋ ਜੀ, ਸਪੈਸ਼ਲ ਫੋਨ ਕਰ ਕਰਕੇ ਕਿਹਾ ਕਿ ਆਂਟੀ ਤੁਸੀਂ ਵੀਡੀਓ ਜ਼ਰੂਰ ਬਣਾਓ, ਮੈਂ ਤਾਂ ਬੰਦ ਕਰਤੀ ਸੀ ਦੋ ਤਿੰਨ ਹਫ਼ਤਿਆਂ ਤੋਂ, ਤੇ ਮੈਂ ਦੁਬਾਰਾ ਤੁਹਾਡੇ ਪਿਆਰ ਦੇ ਸਦਕਾ ਹੀ ਦੁਬਾਰਾ ਮੈਂ ਬਣਾ ਰਹੀ ਹਾਂ। ਇਹ ਦੇਖੋ ਜੀ, ਕਿੰਨੀ ਵਧੀਆ ਪਰੌਂਠੀ ਬਣ ਗਈ ਹੈ ਮੱਕੀ ਦੀ। ਇਹ ਨਾ ਸੋਚਣਾ ਕਿ ਟੁੱਟੇਗੀ, ਤੁਸੀਂ ਚਾਹੇ ਪਲੇਨ ਵੀ ਬਣਾ ਲਓ, ਵਿੱਚ ਕੁਝ ਨਹੀਂ ਪਾਣਾ ਨਾ ਸੀ। ਬਾਕੀ ਅਗਰ ਤੁਸੀਂ ਗੋਭੀ ਪਾਣੀ ਹੈ ਜਾਂ ਮੂਲੀ ਪਾਣੀ ਹੈ, ਕੁਝ ਵੀ ਪਾਣਾ ਤੁਸੀਂ ਇਹਦੇ ਚ, ਪੱਤੇ ਮੂਲੀ ਦੇ ਪਾਣੇ ਨੇ, ਤੇ ਇਹਨੂੰ ਆਰਾਮ ਦੇ ਨਾਲ ਹੱਥ ਥੱਲੇ ਰੱਖ ਕੇ ਚੱਕਲੇ ਨੂੰ ਉੱਪਰ ਕਰਕੇ ਔਰ ਇਹਦੇ ਉੱਤੇ ਤਵੇ ਤੇ ਪਾ ਦੇਣਾ, ਠੀਕ ਹੈ ਜੀ। ਸੇਕ ਥੋੜਾ ਨਾਰਮਲ ਹੀ ਰੱਖਣਾ, ਜ਼ਿਆਦਾ ਤੇਜ਼ ਵੀ ਨਹੀਂ ਰੱਖਣਾ, ਜ਼ਿਆਦਾ ਸਲੋ ਵੀ ਨਹੀਂ ਰੱਖਣਾ। ਇਸ ਤਰ੍ਹਾਂ ਤੁਸੀਂ ਦੂਸਰੀ ਵੀ ਚਪਾਤੀ ਲੈ ਕੇ ਤੇ ਵੇਲ ਸਕਦੇ ਹੋ। ਇਹ ਦੇਖੋ ਜੀ, ਮੈਂ ਤਵੇ ਦੇ ਉੱਤੇ ਪਾਈ ਹੈ ਔਰ ਦੇਖੋ ਕਿੰਨੀ ਵਧੀਆ ਬਣ ਗਈ ਹੈ। ਦੇਖੋ, ਜਰਾ ਵੀ ਕਿਧਰੋਂ ਟੁੱਟੀ ਨਹੀਂ ਹੈ ਔਰ ਕਿੰਨੀ ਸੋਹਣੀ ਬਣ ਗਈ ਹੈ। ਦੇਖੋ, ਉੱਪਰ ਅੱਛੀ ਤਰ੍ਹਾਂ ਜਦੋਂ ਪੱਕ ਜਾਏਗੀ, ਸਾਈਡ ਚੇਂਜ ਕਰਕੇ ਤੇ ਦੂਸਰੀ ਸਾਈਡ ਤੁਸੀਂ ਤੇ ਦੂਸਰੀ ਨਾਲ ਹੀ ਪਰੌਂਠੇ ਬਣਾ ਲਓ। ਉਨੀ ਦੇਰ ਤੁਸੀਂ ਵੇਲ ਲੋਗੇ ਤੇ ਤੁਹਾਡੀ ਉਹ ਵੀ ਤਿਆਰ ਹੋ ਜਾਏਗੀ। ਠੀਕ ਹੈ ਜੀ, ਬੜੇ ਆਰਾਮ ਨਾਲ ਤੁਸੀਂ ਬਣਾਉਣੀ ਹੈ ਇਹਨੂੰ। ਹੁਣ ਦੂਸਰਾ ਪੇੜਾ ਲੈ ਲਓ। ਮੈਂ ਦੂਸਰਾ ਪੇੜਾ ਲੈ ਲਿਆ ਤੇ ਮੈਂ ਨਾਲ ਹੀ ਜਦ ਤੱਕ ਬਣਦੀ ਵੀ ਰੋਟੀ, ਤਦ ਤੱਕ ਮੈਂ ਦੂਸਰਾ ਪੇੜਾ ਲੈ ਲਿਆ ਤੇ ਦੂਸਰਾ ਅਸੀਂ ਬਣਾਵਾਂਗੇ। ਅੱਜ ਘੀਏ ਦੀ ਸਬਜ਼ੀ ਬਣੀ ਹੋਈ ਸੀ, ਨਾਲ ਦਹੀਂ ਸੀ ਤੇ ਮੈਂ ਕਿਹਾ ਚੱਲ ਅੱਜ ਮੱਕੀ ਦੀਆਂ ਰੋਟੀਆਂ ਨਾਲ ਬਣਾਉਂਦੇ ਹਾਂ। ਬਹੁਤ ਹਜ਼ਮ ਵੀ ਜਲਦੀ ਹੋ ਜਾਂਦੀਆਂ ਨੇ ਔਰ ਟੇਸਟੀ ਬਹੁਤ ਲੱਗਦੀਆਂ ਨੇ ਘੀਏ ਦੇ ਨਾਲ। ਕਦੇ ਬਣਾ ਕੇ ਦੇਖਣਾ, ਘੀਏ ਦੀ ਸਬਜ਼ੀ ਦੇ ਨਾਲ ਪਰੌਂਠੀਆਂ ਮੱਕੀ ਦੀਆਂ ਬਹੁਤ ਹੀ ਟੇਸਟੀ ਲੱਗਦੀਆਂ ਨੇ। ਇਹ ਦੇਖੋ ਜੀ, ਫਿਰ ਉਸ ਤਰ੍ਹਾਂ ਅੱਛੀ ਤਰ੍ਹਾਂ ਪ੍ਰੈਸ ਕਰਕੇ ਪੇੜਾ ਬਣਾਉਣਾ ਔਰ ਇਹਨੂੰ ਜਿਵੇਂ ਤੁਸੀਂ ਕਣਕ ਦਾ ਬਣਾਉਂਦੇ ਪਏ ਹੋ, ਸੇਮ ਉਸ ਤਰ੍ਹਾਂ ਹੀ ਹੈ ਪ੍ਰੋਸੀਜਰ, ਕੋਈ ਵੀ ਚੇਂਜ ਨਹੀਂ ਹੈ। ਬਸ ਥੋੜਾ ਜਿਹਾ ਹਲਕਾ ਇਹਨੂੰ ਗੋਲ ਗੋਲ ਨੂੰ ਪ੍ਰੈਸ ਕਰਨਾ ਹੁੰਦਾ ਤਾਂ ਕਿ ਅੱਛੀ ਤਰ੍ਹਾਂ ਇਹ ਪ੍ਰੈਸ ਹੋ ਜਾਏ ਤੇ ਟੁੱਟੇ ਨਾ। ਤੇ ਚੱਕਲੇ ਦੇ ਉੱਤੇ ਥੋੜਾ ਜਿਹਾ ਧੂੜਾ ਪਾ ਕੇ ਇਹਨੂੰ ਹਲਕਾ ਹਲਕਾ ਪ੍ਰੈਸ ਕਰਨਾ, ਜਿਵੇਂ ਪਹਿਲੇ ਕੀਤਾ ਸੀ। ਠੀਕ ਹੈ ਜੀ। ਉਸ ਤਰ੍ਹਾਂ ਹੀ ਹਲਕਾ ਹਲਕਾ ਪ੍ਰੈਸ ਕਰਦੇ ਜਾਓ ਤੇ ਬਹੁਤ ਹੀ ਵਧੀਆ ਪਰੌਂਠੀ ਬਣੇਗੀ ਤੁਹਾਡੀ ਔਰ ਘਰ ਦੇ ਬਹੁਤ ਪਸੰਦ ਕਰਨਗੇ। ਥੋੜਾ ਜਿਹਾ ਬਸ ਚਪਾਤੀਆਂ ਜਦੋਂ ਵੀ ਤੁਸੀਂ ਬਣਾਉਣੀ ਹੈ, ਥੋੜਾ ਇਹਨੂੰ ਪ੍ਰੈਸ ਕਰਕੇ ਉਸ ਤੋਂ ਬਾਅਦ ਤੁਸੀਂ ਥੋੜਾ ਜਿਹਾ ਹਲਕਾ ਜਿਹਾ ਉੱਪਰ ਧੂੜਾ ਪਾ ਕੇ ਤੇ ਵੇਲਣੇ ਦੇ ਨਾਲ ਵੇਲ ਸਕਦੇ ਹੋ। ਬਿਲਕੁਲ ਹਲਕੇ ਹਲਕੇ ਹੱਥਾਂ ਨਾਲ ਕਰਨਾ, ਜ਼ਿਆਦਾ ਫਾਸਟ ਨਹੀਂ ਕਰਨਾ। ਅਗਰ ਫਾਸਟ ਕਰੋਗੇ ਤਾਂ ਫਿਰ ਤੇ ਟੁੱਟੇਗੀ, ਕਿਉਂਕਿ ਮੱਕੀ ਦੀ ਹੈ, ਕਣਕ ਦੀ ਨਹੀਂ। ਠੀਕ ਹੈ ਜੀ, ਬਿਲਕੁਲ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਪ੍ਰੈਸ ਕਰਕੇ ਤੇ ਬਣਾਉਣਾ। ਹੁਣ ਸਾਡੀ ਉੱਧਰ ਪਰੌਂਠੀ ਵੀ ਤਿਆਰ ਹੋ ਗਈ ਹੈ ਤੇ ਅਸੀਂ ਹੁਣ ਲਗਾਵਾਂਗੇ ਉੱਪਰ ਦੇਸੀ ਘਿਓ। ਤੁਹਾਡੀ ਮਰਜ਼ੀ, ਰਿਫਾਈਨਡ ਲਾ ਲਓ, ਦੇਸੀ ਘਿਓ ਲਾ ਲਓ, ਮੱਖਣ ਲਾ ਲਓ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਔਰ ਪਰੌਂਠੀ ਤੇ ਤਾਂ ਦੇਸੀ ਘਿਓ ਹੀ ਜ਼ਿਆਦਾ ਅੱਛਾ ਲੱਗਦਾ। ਦੂਸਰੀ ਸਾਈਡ ਤੇ ਵੀ ਲਗਾਉਣਾ ਹੈ, ਪਿੱਛੇ ਵੀ ਤੇ ਲਗਾ ਸਕਦੇ ਹੋ। ਉਹਦੇ ਨਾਲ ਹੋਰ ਕਰਾਰਾਪਨ ਆ ਜਾਏਗਾ ਪਰੌਂਠੀ ਵਿੱਚ। ਇਹ ਦੇਖੋ ਜੀ, ਕਿੰਨੀ ਵਧੀਆ, ਕਿੰਨੀ ਮਜ਼ੇ ਵਾਲੀ ਪਰੌਂਠੀ ਬਣੀ ਹੈ। ਦੇਖ ਕੇ ਦਿਲ ਕਰ ਰਿਹਾ ਕਿ ਫਟਾਫਟ ਬਸ ਖਾ ਲਈਏ। ਹੁਣ ਸੇਕ ਬਿਲਕੁਲ ਸਲੋ ਰੱਖਣਾ, ਜ਼ਿਆਦਾ ਨਹੀਂ ਤੇਜ਼ ਕਰਨਾ, ਨਹੀਂ ਤੇ ਅੰਦਰੋਂ ਕੱਚੀ ਰਹਿ ਜਾਏਗੀ ਰੋਟੀ। ਬਿਲਕੁਲ ਛੋਟੀਆਂ ਛੋਟੀਆਂ ਬਣਾਉਣੀਆਂ ਨੇ, ਭਾਰੀਆਂ ਨਹੀਂ ਬਣਾਉਣੀਆਂ ਜ਼ਿਆਦੀਆਂ। ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਨੀ ਹਾਂ।
ਗੈਸ ਮੈਂ ਹਲਕੀ ਬੰਦ ਕਰ ਦਿੱਤੀ ਹੈ, ਕਿਉਂਕਿ ਮੈਂ ਤੁਹਾਨੂੰ ਦਿਖਾਨੀ ਹਾਂ ਕਿ ਕਿਸ ਤਰ੍ਹਾਂ ਦੀ ਬਣੀ ਹੈ। ਠੀਕ ਹੈ ਜੀ। ਹਾਂਜੀ, ਇਹ ਦੇਖੋ ਜੀ, ਪਰੌਂਠੀ ਕਿੰਨੀ ਵਧੀਆ ਬਣ ਗਈ ਹੈ ਔਰ ਨਾਲ ਇਹ ਘੀਏ ਦੀ ਸਬਜ਼ੀ। ਇਹ ਦੇਖੋ, ਅਜੇ ਮੈਂ ਘੀਏ ਦੀ ਤੁਹਾਨੂੰ ਰੈਸਪੀ ਨਹੀਂ ਸਾਂਝੀ ਕੀਤੀ ਔਰ ਜ਼ਰੂਰ ਕਰਾਂਗੀ। ਘੀਆ ਬਹੁਤ ਹੀ ਵਧੀਆ, ਜਿਸ ਵੇ ਨਾਲ ਮੈਂ ਬਣਾਇਆ, ਬਹੁਤ ਹੀ ਟੇਸਟੀ ਬਣਦਾ ਔਰ ਬਹੁਤ ਹੀ ਹੈਲਦੀ ਵੇ ਨਾਲ ਬਣਾਇਆ। ਦੇਖੋ, ਸ਼ਕਲ ਦੇਖੋ ਕਿੰਨੀ ਵਧੀਆ ਇਹਦੀ ਔਰ ਪਰੌਂਠੀ ਦੇਖੋ ਮੱਕੀ ਦੀ। ਔਰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ ਔਰ ਜਿਹੜੇ ਮੂਲੀ ਦੇ ਪੱਤੇ ਨੇ ਨਾ, ਵਿੱਚ ਜ਼ਰੂਰ ਪਾਣਾ, ਠੀਕ ਹੈ ਜੀ। ਮੂਲੀ ਦੇ ਪੱਤਿਆਂ ਤੋਂ ਬਿਨਾਂ ਅਗਰ ਤੁਸੀਂ ਸਬਜ਼ੀ ਬਣਾਈ, ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਸਬਜ਼ੀ ਦੇ ਨਾਲ ਨਹੀਂ ਮੂਲੀ ਦੇ ਪੱਤੇ ਪਾ ਸਕਦੇ। ਮੂਲੀ ਦੇ ਪੱਤੇ ਪਾਓ, ਮੂਲੀ ਦੇ ਪੱਤਿਆਂ ਨਾਲ ਇੰਨੀ ਕੁ ਟੇਸਟੀ ਲੱਗਦੀ ਹੈ ਨਾ ਪਰੌਂਠੀ ਇਹ ਵਾਲੀ। ਤੇ ਜਵੈਨ ਵਿੱਚ ਨਮਕ ਹਲਕਾ ਹਲਕਾ ਪਾ ਲਓ। ਅਗਰ ਸਬਜ਼ੀ ਬੱਚੇ ਨਹੀਂ ਵੀ ਖਾਂਦੇ ਤਾਂ ਵੀ ਇਹ ਪਰੌਂਠੀ ਖੁਸ਼ ਹੋ ਕੇ ਖਾਣਗੇ। ਠੀਕ ਹੈ ਜੀ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ ਔਰ ਮੈਨੂੰ ਕਮੈਂਟ ਅੱਛੇ ਅੱਛੇ ਕਰਕੇ ਦੇਣਾ ਤਾਂ ਕਿ ਮੇਰਾ ਥੋੜਾ ਹੌਸਲਾ ਵਧੇ ਤੇ ਮੈਂ ਦੁਬਾਰਾ ਸ਼ੁਰੂ ਕਰ ਸਕਾਂ ਆਪਣਾ ਚੈਨਲ। ਠੀਕ ਹੈ ਜੀ, ਚਲੋ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।